ਕਬਜ਼ਾ ਕਰ ਗੱਲੇ ਦਾ ਮੁਰਦਾਬਾਦ ਜਦੋਂ ਇਹ ਵਕਫ ਬੋਰਡ ਦੀ ਜਗ੍ਹਾ ਤੇ ਖੜੇ ਆਪਾਂ ਜੇ ਆਪਾਂ ਜੇ ਪੰਜਾਬ ਦਾ ਰੈਵਨਿਊ ਰਿਕਾਰਡ ਵੇਖੀਏ ਤੇ ਇਹ ਜਗ੍ਹਾ ਵਕਫ ਬੋਰਡ ਦੀ ਆ ਨਾ ਕਿ ਕਿਸੇ ਪੰਚਾਇਤ ਦੀ ਆ ਔਰ ਜਦੋਂ ਦੇਸ਼ ਆਜ਼ਾਦ ਹੁੰਦਾ ਪਾਕਿਸਤਾਨ ਵੱਖਰਾ ਬਣਦਾ ਜਿਹੜੇ ਸਾਡਾ ਪਿੰਡ ਸੀ ਅੱਧਾ ਮੁਸਲਮਾਨ ਭਾਈਚਾਰੇ ਦਾ ਸੀ ਪਹਿਲਾਂ ਉਹ ਆਪਣੀਆਂ ਇੱਥੇ ਉਹਨਾਂ ਦੀਆਂ ਕਬਰਾਂ ਸੀ ਤੇ ਉਹ ਦਫਨ ਕਰਦੇ ਉਦੋਂ ਬਾਅਦ ਕੀ ਹੋਇਆ ਵੀ ਜਦੋਂ ਉਹ ਚਲੇ ਗਏ ਆ ਤੇ 크੍ਰਿਸਚੀਅਨ ਭਾਈਚਾਰੇ ਤੇ ਮਜਬੀ ਸਿੱਖ ਭਾਈਚਾਰੇ ਦਾ ਇੱਥੇ ਕਾਬਜ਼ ਹੋ ਗਏ ਆ ਉਹਨਾਂ ਨੇ ਇੱਥੇ ਆ ਕੋਈ ਜਗ੍ਹਾ ਇਹੋ ਜਿਹੀ ਨਹੀਂ ਆ ਪੁਰਾਣੇ ਬਜ਼ੁਰਗ ਵੀ ਖੜੇ ਆ ਜਿੱਥੇ ਮਰਦੇ ਦਫਨ ਨਹੀਂ ਕਿਉਂਕਿ ਪਿੰਡ ਵੱਡਾ ਠੀਕ ਹੈ ਜੀ ਆਬਾਦੀ 크੍ਰਿਸਚੀਅਨ ਭਾਈਚਾਰੇ ਦੀ ਬਹੁਤ ਜ਼ਿਆਦਾ ਹੈ ਇੱਥੇ ਕੋਈ ਅਜਿਹੀ ਜਗ੍ਹਾ ਨਹੀਂ ਜਿੱਥੇ ਮਰਦੇ ਦਫਨ ਨਹੀਂ ਆ ਇਹ ਮਰਦੇ ਉਹਦੇ ਉੱਤੇ ਲਾਸ਼ਾਂ ਦੇ ਉੱਤੇ ਇਹਨਾਂ ਨੇ ਅੰਗਨਵਾੜੀ ਸਕੂਲ ਤੇ ਇਹਨਾਂ ਨੇ ਆ ਡਿਸਪੈਂਸਰੀ ਵਧਾ ਰਹੇ ਨੇ ਹੋੜੇ ਇਥੇ ਇਹ ਮੈਂ ਇਥੇ ਮੈਂਬਰ ਪੰਚਾਇਤ ਮੇਰੇ ਹਸਾਬ ਕਾ ਮੈਂਬਰ ਪੰਚਾਇਤ ਖੜੇ ਨੇ ਇਹਨਾਂ ਦਾ ਆਪਣਾ ਬੱਚਾ ਦਫਨ ਹੈ ਜੀ ਇੱਥੇ ਠੀਕ ਹੈ ਜੀ ਕੀ ਹੈ ਕਿਸੇ ਦਾ ਬੱਚਾ ਥੱਲੇ ਦਫਨ ਹੋਵੇ ਉੱਤੇ ਇਹੋ ਜਿਹੀ ਇਮਾਰਤਾਂ ਖੜੀਆਂ ਕਰ ਦੋ ਇਹ ਕਿੱਥੋਂ ਦੀ ਚੰਗੀ ਗੱਲ ਆ ਜੀ ਇਹ ਕਿੱਥੋਂ ਦੀ ਸਿਆਣੀ ਗੱਲ ਆ ਇਹ ਬੜਾ ਸੰਗੀਨ ਮਸਲਾ ਹੈ ਅਸੀਂ ਅਪੀਲ ਕਰਦੇ ਆ ਕਿ ਜੇ ਤਾਂ ਇਹ ਪਿਆਰ ਨਾਲ ਕਿਉਂਕਿ ਅਸੀਂ ਚਾਹੁੰਦੇ ਆ ਭਾਈਚਾਰਕ ਸਾਂਝ ਬਣੀ ਰਹੇ ਠੀਕ ਹੈ ਜੀ ਸਾਡਾ ਕੋਈ ਦੁਸ਼ਮਣ ਨਹੀਂ ਅਸੀਂ ਚਾਹੁੰਦੇ ਹਾਂ ਪਿਆਰ ਨਾਲ ਇਹਨੂੰ ਬੰਦ ਕਰ ਦੇਣ ਤੇ ਆਪਣੀ ਜਗ੍ਹਾ ਲੱਭਣ ਪਿੰਡ ਚ ਕਿਤੇ ਬਣਾ ਦੇ ਨਹੀਂ ਡਿਸਪੈਂਸਰੀ ਦੇ ਉਲਟ ਨਹੀਂ ਅਸੀਂ ਆਂਗਣਵਾੜੀ ਦੇ ਉਲਟ ਨਹੀਂ ਇਹ ਕਿਹੜਾ ਮਹਿਕਮਾ ਬਣਾ ਰਿਹਾ ਜੀ ਇਹ ਕਿਹਦੀ ਮਨਜ਼ੂਰੀਆਂ ਬਣ ਲਗਾਏ ਇਹ ਪੰਚਾਇਤੀ ਰਾਜ ਮਹਿਕਮਾ ਹੀ ਬਣਾਉਂਦਾ ਪਿਆ ਮੈਂ ਵੀਡੀਓ ਸਾਹਿਬ ਦੇ ਅੰਡਰ ਹੁੰਦਾ ਹੈ ਸਾਰਾ ਕੁਝ ਇਹ ਉਹੋ ਹੀ ਬਣਾ ਰਹੇ ਨੇ ਬਲੱਡ ਡਿਵੈਲਪਮੈਂਟ ਵਾਲੇ ਬਣਾ ਰਹੇ ਨੇ ਇਹ ਤਾਂ ਮੈਨੂੰ ਨਹੀਂ ਪਤਾ ਜੀ ਇਸ ਗੱਲ ਦਾ ਮਤਾ ਪਿਆਕ ਨਹੀਂ ਕਿ ਕੋਈ ਵੀਡੀਓ ਨੂੰ ਪ੍ਰੈਸ ਰਿਪੋਰਟਰ ਨੇ ਪੁੱਛਿਆ ਸੀ ਜੀ ਸਰਪੰਚ ਸਾਹਿਬ ਨੂੰ ਉਦੋਂ ਪ੍ਰੈਸਰ ਪਾਉਂਡਰ ਨੇ ਜਦੋਂ ਪੁੱਛਿਆ ਤਾਂ ਸੁਪੰਤ ਸਾਹਿਬ ਨੇ ਇਹੋ ਹੀ ਕਿਹਾ ਵੀ ਮਤਾ ਹੀ ਪਾਇਆ ਹੈ ਜੀ ਮਤਾ ਪਾ ਜੇ ਉਹਨਾਂ ਦੀ ਮਾਲਕੀ ਹੋਵੇ ਤਾਂ ਮਤਾ ਪਾਉਣ ਜੀ ਜਦੋਂ ਪੰਚਾਇਤ ਦੀ ਹੈ ਮਾਲਕੀ ਨਹੀਂ ਪੰਚਾਇਤ ਦੇ ਕਿਦਾਂ ਸਕਦੀ ਆថា ਮੈਂ ਤੇ ਹੈਰਾਨ ਹਾਂ ਉਹਨਾਂ ਅਫਸਰਾਂ ਤੇ ਜਿਨ੍ਹਾਂ ਨੇ ਇਹ ਵੀ ਨਹੀਂ ਚੈੱਕ ਕੀਤਾ ਵੀ ਬਣਾ ਕਿੱਥੇ ਰਹੇ ਆ ਅਫਸਰਾਂ ਦਾ ਤਾਂ ਫਰਜ਼ ਬਣਦਾ ਸੀ ਕਿ ਪੰਚਾਇਤੀ ਜਗ੍ਹਾ ਹੈਗੀ ਵੀ ਆ ਕਿ ਨਹੀਂ ਕੱਲ ਨੂੰ ਕਿਸੇ ਹੋਰ ਦੀ ਜ਼ੇਹਰ ਦੀ ਮਾਲਕੀ ਨਿਕਲਾਵੇ ਫਿਰ ਕੀ ਕਰਦੇ ਜੀ ਮੰਨ ਲਓ ਵਕਫ ਬੋਰਡ ਦਾ ਕੇਸ ਚੱਲਦਾ ਪਿਆ ਸੁਪਰੀਮ ਕੋਰਟ ਚ ਸਰਕਾਰ ਨਾਲ ਠੀਕ ਹੈ ਜੀ ਆਪਣੀ ਮਾਲਕੀ ਦਾ ਜੇ ਕੱਲ ਨੂੰ ਸੁਪਰੀਮ ਕੋਰਟ ਦੇ ਮੁੱਖ ਫੋਟ ਦੇ ਦਿੰਦਾ ਸੁਪਰੀਮ ਕੋਰਟ ਕੋਈ ਇਹੋ ਜਿਹਾ ਰੂਲ ਪੈਦਾ ਕਰ ਦਿੰਦੀ ਹੈ ਵੀ ਜਿਹੜੀ ਜਗ੍ਹਾ ਉੱਤੇ ਬਣੀ ਹੈ ਜਾਂ ਤੇ ਉਹ ਉਹਨਾਂ ਦੀ ਮਾਲਕੀ ਹੋਊ ਜਾਂ ਢਾ ਕੇ ਸਰਕਾਰ ਲੈ ਜਾਏ ਫਿਰ ਕੀ ਕਰਨਗੇ ਜੀ ਇਹਦਾ ਮਤ ਮੈਂ ਤੁਹਾਨੂੰ ਇਹ ਬੜੇ ਤੁਸੀਂ ਸਾਡੀ ਆਵਾਜ਼ ਚੁੱਕਣ ਆਏ ਹੋ ਸਾਡੀ ਆਵਾਜ਼ ਨੂੰ ਚੁੱਕੋ ਬਲੰਦ ਕਰੋ ਸਾਰੇ ਪੰਜਾਬ 'ਚ ਅਸੀਂ ਚਾਹੁੰਦੇ ਆਂ ਵੀ ਆਵਾਜ਼ ਜਾਵੇ ਮੈਨੂੰ ਸ਼ੰਕਾ ਆ ਵੀ ਇਹਨਾਂ ਨੇ ਐਡਾ ਸੌਖਾ ਨਹੀਂ ਮੰਨਣਾ ਵੀ ਇਹਨਾਂ ਨੇ ਕਬਰਾਂ ਕਬਰਸਤਾਨ ਤੇ ਮੈਨੂੰ ਤੇ ਮੈਂ ਵੀ ਸਰਪੰਚ ਰਿਆ ਜੀ ਇਹ ਇਹ ਮੇਰੇ ਵਰੀ ਆਇਆ ਹੋਇਆ ਸਾਰਾ ਕੁਝ ਹਣਾ ਮੈਂ ਨਹੀਂ ਕੀਤਾ ਕਿਉਂਕਿ ਮੈਨੂੰ ਪਤਾ ਸੀ ਵੀ ਇਹ ਉਹ ਵਧੀ ਕਹਿਣਗੇ ਨਾ ਵੀ ਅਸੀਂ ਚੰਗੀ ਚੀਜ਼ ਲੈ ਕੇ ਆਉਣ ਰਹੇ ਹਾਂ ਤੇ ਤੁਸੀਂ ਡੱਕ ਰਹੇ ਹੋ ਕਬਰਾਂ ਤੇ ਥੋੜੀ ਜਿਹੀ ਲੈ ਆਈ ਦੀ ਚੰਗੀ ਚੀਜ਼ ਚੰਗੀ ਚੀਜ਼ ਲਿਆਉਣ ਮੈਂ ਦੱਸਦਾ ਜੀ ਉਹ ਮੈਂ ਦੱਸਦਾ ਜੀ ਮੈਂ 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 ਦੱਸਦਾ ਜੀ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕੀ ਆਂਗਣਵਾੜੀ ਦਾ ਸਕੂਲ ਲਾਸ਼ਾਂ ਤੇ ਬਣ ਸਕਦਾ ਮੈਨੂੰ ਇੱਕ ਨਿੱਕੀ ਜੀ ਤੁਸੀਂ ਦੱਸ ਦਿਓ ਆਂਗਣਵਾੜੀ ਸਕੂਲ ਲਾਸ਼ਾਂ ਤੇ ਬਣਾ ਸਕਦੇ ਹੋ ਡਿਸਪੈਂਸਰੀ ਲਾਸ਼ਾਂ ਤੇ ਬਣਾ ਸਕਦੇ ਹੋ ਥੱਲੇ ਲਾਸ਼ਾਂ ਦਫਨ ਨੇ ਜੀ ਠੀਕ ਹੈ ਜੀ ਤੇ 크੍ਰਿਸਚੀਅਨ ਭਾਈਚਾਰੇ ਦੇ ਵਿੱਚ ਇੱਕ ਮੰਨਤਾ ਆ ਕਿ ਇੱਕ ਦਿਨ ਜੀਸਸ ਨੇ ਆਉਣਾ ਤੇ ਆਪਣੀ ਵਹੀ ਖੋਲਣੀ ਆ ਤੇ ਉਹਨੇ ਜਿੰਦਾ ਕਰਨੇ ਨੇ ਸਾਰੇ ਇਹ ਫਿਰ ਇਹ ਮੰਨਤਾ ਕਿੱਥੇ ਗਈ ਜਦੋਂ ਆਪਾਂ ਦਫਨ ਹੀ ਥੱਲੇ ਕਰ ਦਿੱਤੇ ਠੀਕ ਹੈ ਜੀ ਇਸ ਕਰਕੇ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਕਿਤੇ ਨਹੀਂ ਇਹਨਾਂ ਦਾ ਪੰਚਾਇਤੀ ਥਾਂ ਹੈਗੀ ਆ ਪੰਚਾਇਤੀ ਜਗ੍ਹਾ ਹੈਗੀ ਆ ਜੀ ਹਾਂ ਜੀ ਹਾਂ ਜੀ ਬਿਲਕੁਲ ਹੈਗੀ ਜੀ ਪੰਚਾਇਤੀ ਜਗ੍ਹਾ ਤਿੰਨ ਤਿੰਨ ਸਾਢੇ ਤਿੰਨ ਕਿਲੇ ਪੰਜਾਬ ਦੇ ਨਾਂ ਤੇ ਆ ਇਹਨਾਂ ਸੈਂਟਰਾਂ ਦੇ ਵਿਰੋਧ ਨਹੀਂ ਹੋ ਨਾ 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 ਸੈਂਟਰਾਂ ਦੇ ਕੋਣ ਵਿਰੋਧ ਹੈ ਜੀ ਖੁਸ਼ ਹੈ ਜੀ ਸੈਂਟਰ ਆਉਣ ਦੇ ਖੁਸ਼ ਚਾ ਖੁਸ਼ ਆ ਸੀ ਅਸੀਂ ਸਰਪੰਚ ਸਾਹਿਬ ਦੇ ਘਰ ਪਹਿਲਾਂ ਵੀ ਗਏ ਸੀ ਜਦੋਂ ਇਹ ਸ਼ੁਰੂ ਵੀ ਨਹੀਂ ਸੀ ਹੋਇਆ ਕੰਮ ਉਹਨੂੰ ਕਹਿ ਕੇ ਗਏ ਆ 15 20 ਬੰਦੇ ਕ੍ਰਿਸਚਨ ਭਾਈਚਾਰੇ ਦੇ ਮਜਬੀ ਸਿੱਖ ਭਾਈਚਾਰੇ ਦੇ ਗਏ ਉਹਦੇ ਘਰ ਜਿੰਨੇ ਬਣਾਵਾਂਗੇ ਉਹ ਦਿਨਾ ਜਿੰਨੇ ਬਣਾਵਾਂਗੇ ਤੁਹਾਨੂੰ ਪੁੱਛ ਕੇ ਬਣਾਵਾਂਗੇ ਬੇਫਿਕਰ ਹੋ ਜਾਓ ਆ ਗੱਲ ਆ ਹੁਣ ਦੱਸੋ ਜੀ ਇਹਨੂੰ ਤੇ ਆ ਤੇ ਇਧਰ ਕੈਮਰਾ ਕਰੋ ਤੁਹਾਨੂੰ ਪਤਾ ਲੱਗ ਜਾਏ ਵੀ ਸਾਰੀ ਵਾਲੀ ਆ ਹੁਣ ਮੈਨੂੰ ਇੱਕ ਗੱਲ ਦੱਸੋ ਵੱਟਸਐਪ ਦਫਨ ਕਰਨਗੇ ਕਿੱਥੇ ਹੁਣ ਮੈਨੂੰ ਦੱਸੋ ਵੀ ਇਹ ਇੱਕ ਦਿਨ ਚੈਨਲ ਨੂੰ ਕਿਸੇ ਨੂੰ ਕਹਿੰਦੇ ਸੀ ਵੀ ਇੱਕ ਪੰਜ ਕਬਰਾਂ ਨੇ ਜੀ ਪਿੰਡ ਚ ਕਿਤੇ ਹੋਰ ਚਲੇ ਜਾਣ ਮੈਂ ਕਹਿੰਨਾ ਜੇ ਇੱਕ ਵੀ ਹੋਰ ਕਬਰ ਹੋਵੇ ਇੱਕ ਵੀ ਹੋਰ ਕਵਰ ਹੋਵੇ ਮੈਂ ਜ਼ਿੰਮੇਵਾਰ ਆ ਸਾਰੇ ਅਸੀਂ ਚੁੱਪ ਕਰਕੇ ਘਰਾਂ ਨੂੰ ਚਲੇ ਜਾਵਾਂਗੇ ਪਿੰਡ 'ਚ ਕਬਰਿਸਤਾਨ ਨਹੀਂ ਹੈਗੇ ਮੜੀਆਂ ਨੇ ਇਹਨਾਂ ਨੂੰ ਮੜੀਆਂ ਤੇ ਕਬਰਿਸਤਾਨ ਦਾ ਫਰਕ ਨਹੀਂ ਪਤਾ ਉੱਥੇ ਦਫਨ ਨਹੀਂ ਹੁੰਦੇ ਉੱਥੇ ਸੰਸਕਾਰ ਹੁੰਦੇ ਨੇ ਦਫਨ ਦਫਨ ਉਹ ਦਫਨ ਨਹੀਂ ਹੁੰਦੇ ਸਸਕਾਰ ਉਹ ਵਕ ਵਕ ਬਰਾਦਰੀਆਂ ਦੇ ਨੇ ਕੁਝ ਰਵੀਦਾਸ ਭਾਈਚਾਰੇ ਦੀਆਂ ਨੇ ਉਹ ਕੁਝ ਮਜਬੀ ਸਿੱਖਾਂ ਭਾਈਚਾਰਿਆਂ ਦੀਆਂ ਨੇ ਕਬਰਿਸਤਾਨ ਦੇ ਆਹੀ ਇੱਕ ਤੇ ਜੇ ਹੁਣ ਪਿੰਡ ਦੇ ਵਿੱਚ ਤੁਸੀਂ ਜੇ ਕੁਝ ਨਹੀਂ ਆਬਾਦੀ ਤੇ 크੍ਰਿਸਚਨ ਭਾਈਚਾਰਾ 7-800 ਆਬਾਦੀ ਹੈ ਯਾਨੀ ਕਿ ਮੇਰੇ ਚਲੋ ਮੂੰਹੋਂ ਗੱਲ ਨਹੀਂ ਮਾੜੀ ਕਰਨੀ ਚਾਹੀਦੀ 70-80 ਸਾਲਾਂ ਦੇ ਵਿੱਚ 5-600 ਮਰਦਾ ਦਫਨ ਹੋਣਾ ਹੈ ਤੇ ਉਹ ਕਿੱਥੇ ਕਰਨਾ ਜੀ 5-600 ਮਰਦਾ ਦਫਨ 70-80 ਸਾਲਾਂ ਦੇ ਚਲੇ ਹੀ ਜਾਣੇ ਨੇ ਸਾਰੇ ਅਸੀਂ ਵੀ ਚਲੇ ਜਾਣਾ ਇਹ ਵੀ ਕਹਿੰਦਾ ਪਰ ਕਿੱਥੇ ਕਰਨਗੇ ਜੋ ਜਗ੍ਹਾ ਹੀ ਨਾ ਬਚੀ ਹੁਣ ਜਦੋਂ ਅਸੀਂ ਇਧਰਲੇ ਬੰਦੇ ਕਦੀ ਜਗ੍ਹਾ ਪੁੱਟਣ ਦੀ ਕੋਸ਼ਿਸ਼ ਕਰਦੇ ਪੰਜ-ਪੰਜ ਵਾਰੀ ਜਗ੍ਹਾ ਪੁੱਟਣੀ ਪੈਂਦੀ ਆ ਥੱਲੇ ਜਗ੍ਹਾ ਨਿਕਲ ਥੱਲੇ ਕੋਈ ਨਾ ਕੋਈ ਕਬਰ ਨਿਕਲ ਆਉਂਦੀ ਥੱਲੇ ਕੋਈ ਨਾ ਕੋਈ ਕਬਰ ਨਿਕਲ ਆਉਂਦੀ ਹੈ ਤੇ ਇਹਨਾਂ ਨੇ ਆ ਜੇ ਕਹਿੰਦੇ ਨੇ ਵੀ ਅਸੀਂ ਆ ਪੁੱਟਿਆ ਥੱਲਿਓ ਕੁਝ ਅਦੀ 3 3 4 4 ਫੁੱਟ ਭਰਤੀ ਪਾਈ ਤਾਂ ਕੁਝ ਨਹੀਂ ਕਿੰਦੇ ਨਿਕਲਿਆ ਨਿਕਲਿਆ ਜਰੂਰ ਹੋਊਗਾ ਝੂਠ ਮਾਰਦੇ ਨੇ ਠੀਕ ਹੈ ਜੀ ਮੰਨ ਲਓ ਨਹੀਂ ਨਿਕਲੇ ਦੀ 4 4 ਫੁੱਟ ਦੇ ਭਰਤੀ ਪਾਈ ਅਸੀਂ ਪਹਿਲੇ 2 3 ਸਾਲ ਪਹਿਲਾਂ ਉਸ ਕਰਕੇ ਕਬਰ ਬਹੁਤ ਡੂੰਗੀ ਹੁੰਦੀ ਹੈ ਕਬਰ ਬਹੁਤ ਡੂੰਗੀ ਹੁੰਦੀ ਹੈ ਬਿਲਕੁਲ ਜੀ ਸਾਡੀ ਗੱਲ ਠੀਕ ਹੈ ਕੀ ਮਸਲਾ ਜੀ ਤੁਹਾਡਾ ਇਥੇ ਕਿਉਂ ਤੁਹਾਡੇ ਵਿੱਚ ਰੋਸ ਆ ਕਿ ਇਥੇ ਕਬਰਸਤਾਨ ਦੀ ਤੁਸੀਂ ਤੁਹਾਡੇ ਵੱਲ ਦੋਸ਼ ਲਗਾਇਆ ਜਾਂ ਕਿ ਆ ਕਬਰਸਤਾਨ ਦੀ ਹੈ ਜਿਸ ਨੂੰ ਪਰਦਾ ਕੀਤਾ ਜਾ ਰਿਹਾ ਸਰ ਸਾਨੂੰ ਰੋਸ ਇਸ ਗੱਲ ਦਾ ਕਿ ਇਹ ਜਿਹੜਾ ਸਾਡਾ ਕਬਰਸਤਾਨ ਆ ਇਥੇ ਬਹੁਤ ਦੇਰ ਤੋਂ ਬਹੁਤ ਸਾਡੀ ਹੋਸ਼ ਤੋਂ ਵੀ ਪਹਿਲਾਂ ਤੋਂ ਇਥੇ ਆਜ਼ਾਦੀ ਮਿਲ ਤੋਂ ਬਾਅਦ ਇਥੇ ਮੁਰਦੇ ਜਿਹੜੇ ਸੀ ਈਸਾਈ ਭਾਈਚਾਰੇ ਵੱਲੋਂ ਦਬਾਏ ਜਾਂਦੇ ਸੀ ਔਰ ਇੱਥੇ ਅੱਜ ਵੀ ਥੱਲੇ ਡੈੱਡ ਬਾਡੀਆਂ ਦੇ ਤੁਹਾਨੂੰ ਪਿੰਜਰ ਮਿਲਣਗੇ ਹੱਡੀਆਂ ਮਿਲਣਗੀਆਂ ਤੇ ਇਹ ਜਿਹੜੀ ਸਾਡੀ ਪਿੰਡ ਦੀ ਪੰਚਾਇਤ ਹੁਣ ਬਣੀ ਐ ਇਹ ਪੰਚਾਇਤ ਇੱਥੇ ਸਾਡੀ ਬਰਾਦਰੀ ਦੇ ਨਾਲ ਖਾਸ ਕਰਕੇ 크ਿਸਚਨ ਬਰਾਦਰੀ ਦੇ ਨਾਲ ਧੱਕੇਸ਼ਾਈ ਕਰ ਰਹੀ ਹੈ ਕਿ ਇਹਨਾਂ ਦੇ ਕਬਰਸਤਾਨ ਤੇ ਵੀ ਕਬਜ਼ਾ ਕਰਕੇ ਇਹਨਾਂ ਨੂੰ ਇਸ ਤੋਂ ਵੀ ਵਾਂਝੇ ਕੀਤਾ ਜਾਵੇ ਪਰ ਅਸੀਂ ਚਾਹੁੰਦੇ ਆ ਕਿ ਸਾਡਾ ਜਿਹੜਾ ਕਬਰਸਤਾਨ ਆ ਇਹ ਬਚਿਆ ਰਹੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀ ਨਵੀਂ ਜਨਰੇਸ਼ਨ ਆ ਹਰ ਇੱਕ ਨੇ ਜਿੰਨੇ ਇੱਥੇ ਜਨਮ ਲੈਣਾ ਉਹਨੇ ਧਰਤੀ ਦੇ ਉੱਤੇ ਮਰਨਾ ਵੀ ਆ ਤੇ ਇਹ ਜਗ੍ਹਾ ਸਾਡੀ ਆਉਣ ਵਾਲੀਆਂ ਨਸਲਾਂ ਵਾਸਤੇ ਆ ਹੋਰ ਕੋਈ ਵੀ ਜਗ੍ਹਾ ਨਹੀਂ ਹੈਗੀ ਜੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡਾ ਜੇ ਕਬਰਸਤਾਨ ਦੇ ਵਿੱਚ ਨਾ ਇਹ ਆਂਗਣਵਾੜੀ ਬਣੇ ਔਰ ਨਾ ਹੀ ਇਹ ਇੱਥੇ ਜੋ ਆਪਣਾ ਡਿਸਪੈਂਸਰੀ ਆ ਉਹ ਬਣੇ ਤੁਸੀਂ ਕਿੱਥੇ ਚਾਹੁੰਦੇ ਬਣੇ ਇਸ ਪੰਚਾਇਤ ਦੇ ਕੋਲ ਬਹੁਤ ਸਾਰੀ ਜਗਾ ਬਾਜੀ ਪੰਚਾਇਤੀ ਜਗਾ ਹੈਗੀ ਬਹੁਤ ਸਾਰੀ ਜਗਾ ਜੀ ਇਹਨਾਂ ਦੇ ਕੋਲ ਪਰ ਉਹ ਜਗਾ ਜਿਹੜੀ ਹੈ ਇਹਨਾਂ ਦੇ ਆਪਣੇ ਕਬਜ਼ਿਆਂ ਦੇ ਵਿੱਚ ਆ ਉਹ ਜਗਾ ਤੇ ਇਹ ਆਪਣੇ ਕਬਜ਼ੇ ਨਹੀਂ ਉੱਥੋਂ ਛੱਡਣਾ ਚਾਹੁੰਦੇ ਉਸ ਜਗਾ ਤੇ ਡਿਸਪੈਂਸਰੀ ਜਾਂ ਉੱਥੇ ਆਂਗਣਵਾੜੀ ਨਹੀਂ ਬਣਾਉਣਾ ਚਾਹੁੰਦੇ ਸਿਰਫ ਸਾਡੇ ਗਰੀਬ ਭਾਈਚਾਰੇ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਨੇ ਅਤੇ ਇਸ ਕਬਰਸਤਾਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ ਆਹ ਕੰਦਾ ਵੇਖੋ ਜੀ ਇੱਧਰ ਇਸ ਸਮੇਂ ਇਹਨਾਂ ਨੇ ਇਹ ਸਾਰਿਆਂ ਇੱਥੇ ਕੰਦਾ ਕੀਤੀ ਆਵਾ ਔਰ ਇੱਧਰ ਭੀਮ ਪੜ ਰਹੇ ਜੀ ਸਾਡੀ ਮੰਗ ਹੈ ਜੀ ਇੱਥੋਂ ਕੰਮ ਬੰਦ ਕੀਤਾ ਜਾਵੇ ਇੱਥੇ ਨਹੀਂ ਬੰਦ ਦੇਣਾ ਹਾਂ ਜੇਕਰ ਇਹ ਕੰਮ ਇੱਥੇ ਨਹੀਂ ਬੰਦ ਕਰਦੇ ਤੇ ਅਸੀਂ ਇਸ ਅਧੋਲਨ ਨੂੰ ਆਵਾਜ਼ ਨੂੰ ਜ਼ਿਆਦਾ ਹੋਰ ਅੱਗੇ ਲੈ ਕੇ ਜਾਵਾਂਗੇ ਅਸੀਂ ਸਰਕਾਰੇ ਦਰਬਾਰੇ ਵੀ ਆਪਣੀ ਆਵਾਜ਼ ਉਠਾਵਾਂਗੇ ਔਰ ਸਾਨੂੰ ਜੇਕਰ ਆਪਣੀ ਇਸ ਕਬਰਸਤਾਨ ਨੂੰ ਬਚਾਉਣ ਵਾਸਤੇ ਸਹਾਰਾ ਵੀ ਬਾਹਰੋਂ ਮੰਿਸਟਰੀਆਂ ਦਾ ਲੈਣਾ ਪੈਂਦਾ ਮਸੀਹ ਮੰਿਸਟਰੀਆਂ ਜੋ ਇਸ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ ਅਸੀਂ ਉਹ ਵੀ ਘਰੇਸ ਨਹੀਂ ਕਰਾਂਗੇ ਉਹਨਾਂ ਦਾ ਵੀ ਸਹਾਰਾ ਲਵਾਂਗੇ ਤੇ ਇਸ ਕਬਰਸਤਾਨ ਦੇ ਵਿੱਚ ਅਸੀਂ ਨਾ ਇਹ ਛੋਟਾ ਜਿਹਾ ਹਸਪੀਟਲ ਔਰ ਨਾ ਡਿਸਪੈਂਸਰੀ ਬਣ ਦਵਾਂਗੇ ਆ ਨਾ ਆਪਾਂ ਆਂਗਣਵਾੜੀ ਬਣ ਦਵਾਂਗੇ ਅਪਲੀਕੇਸ਼ਨ ਲੱਗਾ ਜੀ ਕਬਰਿਸਤਾਨ ਤੇ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਡਿਸਪੈਂਸਰੀ ਤੇ ਆਂਗਣਵਾੜੀ ਸੈਂਟਰ ਕੀ ਕਹਿੰਦੇ ਤੁਸੀਂ ਬਿਲਕੁਲ ਜੀ ਬੇਬਨਾਦ ਗੱਲ ਆ ਇੱਥੇ ਕੋਈ ਮਤਲਬ ਕਬਰਿਸਤਾਨ ਦਾ ਥਾਂ ਨਹੀਂਗਾ ਕਬਰਿਸਤਾਨ ਦਾ ਉਹ ਜਿਹੜਾ ਵਾ ਪਰੇ ਪਾਸੇ ਬਾਉਂਡਰੀ ਵਾਲ ਹੋਇਆ ਵਾ ਇਹ ਵਿਹਲਾ ਥਾਂ ਪਿਆ ਵਾ ਹਾਂਜੀ ਤੇ ਇਹ ਆਪਾਂ ਰੂੜੀਆਂ ਸਭ ਕੋ ਚੁੱਕ ਕੇ ਇਨਾ ਮੁੰਡਿਆਂ ਨੇ ਮਿਹਨਤ ਕਰਕੇ ਦਾ ਲਾ ਲੋ ਪਾਰਕ ਆ ਪਾਰਕ ਦਾ ਵੀ ਇਹਨਾਂ ਨੇ ਸਭਾਈ ਸਭਈ ਆਪਣੇ ਕੋਲੋਂ ਖਰਚਾ ਕਰਕੇ ਤੇ ਦੋਹਾਂ ਸਾਲਾਂ ਤੇ ਇਹਨੂੰ ਮੁਕੰਮਲ ਕੀਤਾ ਵਾ ਆ ਹੋਣਾ ਲੋਕਾਂ ਦੀ ਸਹੂਲਤ ਵਾਸਤੇ ਆਪਾਂ ਬਣਾਉਂਦੇ ਆ ਕਿਹੜਾ ਆਪਾਂ ਘਰ ਦੀ ਕੋਈ ਜਾਇਦਾਦ ਬਣਾਉਂਦੇ ਆ ਆਂਗਣਵਾੜੀ ਸੈਂਟਰ ਆ ਬੱਚਿਆਂ ਵਾਸਤੇ ਬਣ ਡਿਆ ਵਾ ਤੇ ਕੋਈ ਸਾਡੇ ਪਿੰਡ ਨੂੰ ਕੋਈ ਫਾਇਦਾ ਹੀ ਹੋਊਗਾ ਕੋਈ ਨੁਕਸਾਨ ਨਹੀਂ ਮੜਿਆ ਕਿ ਅੱਗੇ ਸਾਡੇ ਪਿੰਡ 'ਚ ਪੰਜ ਆ ਕਬਰਸਤਾਨ ਕਿੰਨੇ ਆ ਹਾਂਜੀ ਕਬਰਸਤਾਨ ਨੇ 5 ਅੱਛਾ ਪਹਿਲਾਂ ਇਹ ਹੀ ਪਿੰਡ ਵਿੱਚ 5 ਕਬਰਸਤਾਨ ਆ 5 ਕਬਰਸਤਾਨ ਆ ਠੀਕ ਹਾਂਜੀ ਤੇ ਇਹ ਹੁਣ ਜਿਹੜੀ ਇਹ ਇਹ ਜਿਹੜੀ ਜਗਾਵਾ ਇਹ ਕਿਦੀ ਆ ਇਹ ਮਾਲਕੀ ਕਿਦੀ ਆ ਵਕਰਪੋਰਡ ਇਹ ਵਕਰਪੋਰਡ ਦੀ ਆ ਵਕਰਪੋਰਡ ਦੀ ਅੱਛਾ ਹੁਣ ਇਹ ਕਿਹੜੀ ਕੰਪਨੀ ਬਣਾ ਰਹੀ ਆ ਇਹ ਹਾਂਜੀ ਇਹ ਕਿਹੜੀ ਇਹ ਪੰਜਾਬ ਜਿਹੜੇ ਮਹਿਕਮਾ ਦੇ ਆ ਬਣਾਉਣ ਇਹ ਪੰਚਾਇਤੀ ਰਾਜ ਅੱਛਾ ਪੰਚਾਇਤੀ ਰਾਜ ਬਣਾ ਰਹੇ ਆ ਪੰਚਾਇਤੀ ਰਾਜ ਬਣਾ ਰਹੇ ਆ अच्छा ਹੁਣ ਉਹ ਉਹ ਕਹਿ ਰਿਹਾ ਵੀ ਅਸੀਂ ਇਹ ਢੱਕਣਾ ਜਗਾ ਬਿਲਡਿੰਗ ਢੱਕਣੀ ਆ ਢੱਕਣਾ ਕਿਉਂ ਹੈ ਤੇ ਦੋ ਚਾਰ ਬੰਦੇ ਹੀ ਆ ਜਿਹੜੇ ਡਏ ਨੇ ਆਖਣਾ ਠੀਕ ਆ ਹਾਂਜੀ ਇਹ ਤੇ ਕੰਮ ਤੇ ਇਹਨਾਂ ਕੋਈ 5 ਸਾਲ ਕੀਤਾ ਨਹੀਂਗਾ ਤੇ ਹੁਣ ਜਿਹੜੇ ਅਸੀਂ ਕੰਮ ਕਰ ਦਿਆ ਪਿਆ ਉਹਨੂੰ ਢੱਕਣ ਦਿਆ ਪਏ ਨੇ ਅਸੀਂ ਢੱਕਣ ਥੋੜਾ ਦੇਣਾ ਇਹਨਾਂ ਨੂੰ ਸਰਪੰਚ ਅਮਜੀਤ ਸਿੰਘ ਜੀ ਇਹ ਕੀ ਆ ਜੀ ਸਾਰਾ ਮਾਮਲਾ ਕਾਫੀ ਵਿਵਾਦ ਪੱਖਿਆ ਕਬਰਸਤਾਨ ਦੀ ਜਗ੍ਹਾ ਨੂੰ ਲੈ ਕੇ ਇਹ ਕੁਝ ਕੋਈ ਵਿਵਾਦ ਪੱਖ ਨਹੀਂ ਹੈਗਾ ਐਕਚੁਅਲੀ ਗੱਲ ਪਤਾ ਕੀ ਆ ਬੇਖੂਪ ਪੰਚਾਇਤ ਨੇ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਪਿੰਡ ਦੇ ਸਹਿਯੋਗ ਨਾਲ ਕੀਤਾ ਪਿੰਡ ਦੀ ਸਾਰੀ ਪੰਚਾਇਤ ਦਾ ਸਹਿਯੋਗ ਆ ਪਿੰਡ ਵਾਲਿਆਂ ਨੇ ਪੁਰਜ਼ੋਰ ਮੰਗ ਸੀ ਵੀ ਬੱਚਿਆਂ ਦੇ ਉੱਥੇ ਰਜੈਸਟਮੈਂਟ ਅੰਗਣਵਾੜੀ ਦੀ ਬਿਲਕੁਲ ਅਨਕੰਫਰਟੇਬਲ ਸੀ ਬੱਚੇ ਉਹ ਪ੍ਰਾਇਮਰੀ ਸਕੂਲ ਸਾਡਾ ਜਿਹੜਾ ਉਹ ਪੰਜਵੀਂ ਤੱਕ ਆ ਉਹਦੇ ਵਿੱਚ ਬਿਲਡਿੰਗ ਬਹੁਤ ਛੋਟੀ ਹੋਣ ਦੇ ਕਰਕੇ ਤੇ ਪਿੰਡ ਵਾਲਿਆਂ ਨੇ ਕਾਫੀ ਦੇਰ ਤੋਂ ਇਹ ਮੰਗ ਰੱਖੀ ਸੀ ਵੀ ਇੱਕ ਅੰਗਣਵਾੜੀ ਸਕੂਲ ਹੋਣਾ ਚਾਹੀਦਾ ਪਲੱਸ ਇੱਕ ਡਿਸਪੈਂਸਰੀ ਹੋਣੀ ਚਾਹੀਦੀ ਆ ਜਦਕਿ ਇਹ ਸਾਰੇ ਲੋਕਾਂ ਵਾਸਤੇ ਇਹ ਮਤਲਬ ਇੱਕ ਵਧੀਆ ਸਲਾਗਾ ਜੋਗੇ ਕਦਮ ਸੀ ਇਹ ਆਲਰੇਡੀ ਪਹਿਲਾਂ ਤੋਂ ਮੰਗ ਜਿਹੜੀ ਪਿੰਡ ਦੀ ਆ ਗਈ ਸੀ ਜਿਹੜੀ ਜਗ੍ਹਾ ਦੀ ਆਪਾਂ ਗੱਲ ਕਰ ਲਈਏ ਜਗ੍ਹਾ ਤੇ ਬੱਕਾਪੂਰ ਦੀ ਆ ਬੱਕਾਪੂਰ ਦੀ ਜਗ੍ਹਾ ਤੇ ਹੁਣ ਘਰ ਵੀ ਆ ਆਪਣਾ ਅਮੀਰ ਜਦਾਂ ਦੇ ਬਣੇ ਨੇ ਗਿਰਜਾ ਬਣਿਆ ਆ ਗੁਰਦੁਆਰਾ ਬਣਿਆ ਆ ਆ ਆਪਾਂ ਜਿਮ ਦਾ ਕਮਰਾ ਬਣਾਇਆ ਮੈਂ ਆਪਣੀ ਆਪਣੀ ਪੰਚਾਇਤ ਦੇ ਕਾਰਜਾਂ ਤੋਂ ਠੀਕ ਹੈ ਜੀ ਬੌਂਡੀ ਜਿਹੜੀ ਬਣੀ ਪਈ ਆ ਸਮਸ਼ਾਨ ਘਾਟ ਦੀ ਉੱਥੇ ਐਸਸੀਬੀਸੀ ਦੀਆਂ ਸਾਂਝੀਆਂ ਕਬਰਾਂ ਮੈਂ ਅੱਗੇ ਵੀ ਇਹ ਸਪਸ਼ਟਿਕਨ ਦਿੰਦਾ ਆ कि ਇਹਨੂੰ ਕੋਈ ਵਿਵਾਦ ਨਹੀਂ ਆ ਅੰਦਰ ਦਫਨਾਏ ਵੀ ਜਾਂਦੇ ਆ ਜਿਨ੍ਹਾਂ ਦੇ ਆਪਣਾ ਐਸਸੀ ਭਾਈਚਾਰਾ ਬੀਸੀ ਭਾਈਚਾਰੇ ਦੇ ਦੇ ਸਿਸਕਾਰ ਵੀ ਹੁੰਦਾ ਉਸ ਤੋਂ ਇਲਾਵਾ ਜਿਹੜੀਆਂ ਪਮਕੇ ਸਰਪੰਚ ਸਾਹਿਬ ਨੇ ਦੱਸਤੀਆਂ ਵੀ ਪੰਜ ਕਬਰਾਂ ਹੈਗੀਆਂ ਤੁਸੀਂ ਉਹ ਜਾ ਕੇ ਤੁਸੀਂ ਵੇਖ ਸਕਦੇ ਜੇ ਕੋਈ ਬੇਮੁਨਾਯ ਦੇ ਸਾਡੇ ਲੈਲੀਗੇਸ਼ਨ ਨੇ ਪਿੰਡ 'ਚ ਸਭੋ ਜੋ ਚੰਗਾ ਸਲਾਘਾਯੋਗ ਜੇ ਪੰਚਾਇਤ ਕੰਮ ਕਰ ਰਹੀ ਆ ਤੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਨਾ ਕਿ ਉੱਤੇ ਆਪਾਂ ਰੋੜਾ ਬੰਨਣਾ ਚਾਹੀਦਾ ਜੇ ਆਪਾਂ ਸੂਝਵਾਨ ਆ ਤਾਂ ਆਪਾਂ ਪਿੰਡ ਨੂੰ ਅੱਗੇ ਲੈ ਕੇ ਜਾਣਾ ਕਿ ਆਪਾਂ ਪਿਛਾ ਲੈ ਕੇ ਜਾਣਾ ਜੇ ਆਪਾਂ ਪਿੰਡ 'ਚ ਕੋਈ ਚੰਗਾ ਕੰਮ ਕਰ ਨਹੀਂ ਸਕੀਏ ਤੇ ਜੇ ਕੰਮ ਚੰਗਾ ਹੋਣ ਰਿਹਾ ਤੇ ਉਹਨੂੰ ਆਪਾਂ ਕਮ ਸੇ ਕਮ ਤੇ ਉਹਨੂੰ ਸਲਾਘਾਯੋਗ ਤੇ ਆਪਾਂ ਰੱਖੀਏ ਇਸ ਕਰਕੇ ਸਾਰੀਆਂ ਜੜੀਆਂ ਉਹਨਾਂ ਦੀਆਂ ਐਲੀਗੇਸ਼ਨ ਨੇ ਬੇਬੁਨਿਆਦ ਨੇ ਇੱਥੇ ਕੋਈ ਜਿਹੜੀ ਅਤਕਤ ਨਹੀਂ ਨਹੀਂ ਹੈ ਕਿ ਪਿੰਡ ਦੇ ਜਿਹੜੀ ਮੰਗ ਰੱਖੀ ਸੀ ਇਹ ਪੰਚਾਇਤ ਜਿਹੜੀ ਉਹ ਉਹਨੂੰ ਸਿਰੇ ਚੜ੍ਹ ਗਈ ਉਹ ਜਿਹੜੀਆਂ ਅੱਗੇ ਪਹਿਲੀਆਂ ਨੇ ਕਬਰਸਥਾਨਾ ਤੁਸੀਂ ਕਹ ਰਹੇ ਹੋਰ ਉਹ ਕਿਨਾਂ-ਕਿਨਾਂ ਰਖਵਾ ਕਰਵਾਓ ਉਹ ਕਮ ਸੇ ਕਮ ਜਿਹੜਾ ਉਹ ਐਸਪੀਸੀ ਦਾ ਜਿਹੜਾ ਦੂਜਾ ਆਪਣਾ ਕਬਰਸਥਾਨ ਹੈ ਨਾ ਉਹ ਕਰੀਬ ਡੇਢ ਡੇਢ ਮਤਲਬ ਡੇਢ ਕਿਲੇ ਦੇ ਲੱਗ ਜਾਗੇ ਆ ਠੀਕ ਆ ਉਸ ਤੋਂ ਪਰੇ ਆਪਣਾ ਜੀਵਿੰਦਾਰਾਂ ਦੀਆਂ ਉਹ ਵੀ ਕੋਈ ਕਰੀਬ ਮਨ ਮਲੇਖਨ ਕਿਲੇ ਦੇ ਲੱਗ ਜਾਗੇ ਆ ਇੱਕ ਆ ਜਦੋਂ ਆਪਾਂ ਫਤੇਗੜੋਂ ਇਧਰ ਨੂੰ ਆਪਾਂ ਐਂਟਰੀ ਹੁੰਦੀ ਆ ਆਪਣੇ ਪਿੰਡ ਦੀ ਇੱਕ ਉਹ ਮੰਦਿਰ ਆ ਮੰਦਿਰ ਦੇ ਲੱਗਿਆ ਉੱਥੇ ਵੀ ਅੱਧੇ ਕਿਲੇ ਦੇ ਜਿਹੜੀ ਆ ਕਬਰਸਥਾਨ ਆ ਇੱਕ ਇਧਰ ਆਪਣਾ ਠੱਠੇ ਆ ਮੱਤੂਰਾਂ ਨੂੰ ਹੁੰਦਾ ਇਹ ਆਪਣਾ ਸਾਂਸੀ ਬਰਾਦਰੀ ਦਾ ਉਹ ਵੀ ਮੇਰੇ ਸਾਬ ਨਾਲ ਅੱਧੇ ਕਿਲੇ ਤੋਂ ਬਾਅਦ ਦਸੋ ਸਮਸ਼ਾਨ ਘਾੜ ਤੇ ਸਿਰਫ ਇੱਕ 6 774 ਦੀ ਜਗਾ ਚਾਹੀਦੀ ਬੰਦੇ ਨੂੰ ਜਿਹੜਾ ਉਹ ਸਿਸਕਾਰ ਕਰਨ ਵਾਸਤੇ ਨਹੀਂ ਚਲੋ ਜੇ ਆਪਾਂ ਦੱਬਣ ਵਾਸਤੇ ਕਹਿੰਦੇ ਆ ਤਾਂ ਮੇਰੇ ਸਾਹਮਣੇ ਦੇਖੋ ਉਧਰ ਤੇ ਬਹੁਤ ਜ਼ਿਆਦਾ ਜਗ੍ਹਾ ਜੇ ਕੋਈ ਕੰਮ ਚੰਗਾ ਕਰਨ ਚ ਹੋ ਰਿਹਾ ਤੇ ਆਪਾਂ ਉਹਨੂੰ ਕਿਉਂ ਨਹੀਂ ਕਰ ਆਪਾਂ ਐਫੀਸ਼ੀਅੰਟ ਕਰਦੇ ਹਾਂ ਹਾਂਜੀ ਸਰ ਜੀ ਜੀ ਕੀ ਆ ਮਾਮਲਾ ਕਪਵਿਸਤਾਨ ਦਾ ਕਾਫੀ ਵਿਵਾਦ ਜਾਂ ਉਹਨਾਂ ਵੱਲੋਂ ਅਲੀਗੇਸ਼ਨ ਲੱਗ ਰਿਹਾ ਵੀ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਸਾਡੀਆਂ ਕਬਰਾਂ ਦੇ ਦੇਖੋ ਜੀ ਇਹ ਤੇ ਇੱਕ ਨਾ ਸਿਆਸੀ ਰੰਗ ਦਿੱਤਾ ਜਾ ਰਿਹਾ ਇਸ ਮਸਲੇ ਨੂੰ ਵੇਖੋ ਜਿਹੜੀ ਸਰਕਾਰੀ ਬਿਲਡਿੰਗ ਆ ਰਹੀ ਹੈ ਹਸਪੀਟਲ ਆ ਰਿਹਾ ਹੈ ਇਹ ਕੱਲੇ ਇੱਕ ਵਿਅਕਤੀ ਵਾਸਤੇ ਨਹੀਂ ਆ ਰਿਹਾ ਇਹ ਗਰੀਬਾਂ ਵਾਸਤੇ ਆ ਰਿਹਾ ਹੈ ਹਮੇਸ਼ਾ ਤਕੜੇ ਬੰਦੇ ਦਾ ਕੋਈ ਬੱਚਾ ਬਿਮਾਰ ਹੋ ਜਾਂਦਾ ਨਾ ਤੇ ਤੁਸੀਂ ਵੀ ਜਾਣਦੇ ਹੋ ਵੀ ਉਹ ਹਮੇਸ਼ਾ ਸਿੱਧਾ ਅਮਰਸਰ ਹੀ ਜਾਏਗਾ ਆਪਣੇ ਬੱਚੇ ਨੂੰ ਵਧੀਆ ਟਰੀਟਮੈਂਟ ਕਰਾਉਣ ਲਈ ਤੇ ਗਰੀਬ ਬੰਦੇ ਵਾਸਤੇ ਇੱਥੇ ਕੋਈ ਫਰਸਟ ਏਡ ਨਹੀਂ ਹੈਗੀ ਫਰਸਟ ਏਡ ਵਾਸਤੇ ਇੱਕ ਹਸਪੀਟਲ ਤਿਆਰ ਕਰ ਰਹੀ ਸਰਪੰਚ ਸਾਹਿਬ ਪੰਚਾਇਤ ਕਰ ਰਹੀ ਹੈ ਚਲੋ ਜੀ ਇਹ ਬੜਾ ਵਧੀਆ ਛਲਾਗਾ ਜੋ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਵਾ ਠੀਕ ਹੈ ਜੀ ਇਹ ਤਾਂ ਐਵੇਂ ਸਿਆਸੀ ਰੰਗ ਦਿੱਤੇ ਜਾਣ ਦੇ ਗੱਲ ਕੁਝ ਵੀ ਨਹੀਂ ਆ ਜੀ ਇਹ ਇੱਕ ਵਕਫਾ ਬੋਰਡ ਦੀ ਜਗ੍ਹਾ ਆ ਜੀ ਇੱਥੇ ਜੇ ਦੂਜੇ ਚੀਜ਼ਾਂ ਬਣ ਸਕਦੀਆਂ ਜੰਜਕਰ ਬਣ ਸਕਦਾ ਹਾਂ ਜੀ ਸਕੂਲ ਦਾ ਕਮਰਾ ਆ ਜਿਮ ਬਣ ਸਕਦਾ ਤੇ ਕੀ ਗੱਲ ਹਸਪੀਟਲ ਨਹੀਂ ਬਣ ਸਕਦਾ ਜੀ ਇੰਨੀ ਕੁ ਗੱਲ ਹੈ ਜੀ ਤੇ ਉਹ ਤੁਹਾਡੇ ਤੇ ਕਹਿ ਰਹੇ ਜੀ ਸਰਬਜੀਤ ਨੇ ਵੀ ਵਕਫਾ ਬੋਰਡ ਦੀ ਜਗ੍ਹਾ ਤੇ ਕਬਜ਼ਾ ਦੇਖੋ ਜੀ ਵਕਫਾ ਬੋਰਡ ਦੀ ਜਗ੍ਹਾ ਤੇ ਜੇ ਮੈਂ ਕਬਜ਼ਾ ਕੀਤਾ ਏ ਤੇ ਵੇਖੋ ਇਹ ਮੇਰੇ ਨਹੀਂ ਮੇਰੇ ਪਿਓ ਦਾਦਿਆਂ ਤੋਂ ਟਾਈਮ ਤੋਂ ਵਗਦੀ ਆ ਰਹੀ ਆ ਜੀ ਦਾ ਤਾਂ ਮੈਂ ਹੁਣ ਕੀਤਾ ਜਾਂ ਇਹਦੇ 10 ਸਾਲ ਪੰਚਾਇਤ ਰਹੀ ਆ ਜਾਂ ਮੈਂ ਉਦੋਂ ਕੀਤਾ ਕੋਈ ਬੋਲੇ ਕੋਈ ਐਵੀਡੈਂਸ ਦੇ ਵੀ ਉਦੋਂ ਕੀਤਾ ਮੇਰੇ ਤਾਂ ਪਿਓ ਦਾਦਿਆਂ ਤੋਂ ਵਕਦੀ ਆ ਰਹੀ ਆ ਜੀ ਹਾਂ ਹਾਂ ਬਾਕੀ ਮਾਰੇ ਦੀ ਇੰਨੀ ਕਿਰਪਾ ਬੜਾ ਕੋਈ ਦਿੱਤਾ ਵਾ ਇਹ ਇਹ ਕੇਸੇ ਦੀ ਵਕਫ ਬੋਰਡ ਦੀ ਜਾਂ ਕੋਈ ਜ਼ਮੀਨ ਵਾ ਕੇ ਮੈਂ ਖੁਸ਼ ਨਹੀਂ ਨਾ ਮੇਰੇ ਮਤਲਬ ਮਨਚੇ ਇਦਾਂ ਦੀ ਕੋਈ ਗੱਲ ਹੈ ਵੀ ਆ ਬਾਕੀ ਤਿੰਨ ਗੱਲੇ ਥਾਂ ਤੇ ਤੁਸੀਂ ਵੇਖ ਲਓ ਤਿੰਨ ਗੱਲੇ ਜਾਂ ਘਰ ਵੀ ਆ ਗੁਰਦੁਆਰਾ ਵੀ ਆ ਆ ਆਪਣਾ ਚਰਚ ਵੀ ਆ ਇਹ ਇਨੇ ਥਾਂ ਜਾਏ ਇਹਦੇ ਐਵੇਂ ਸਿਆਸੀ ਰੰਗਿਆ ਵੀ ਸਿਰਫ ਜਿਹੜੇ ਉਹਨਾਂ ਦੇ ਨਾਲ ਬੰਦੇ ਉਹਨਾਂ ਦਾ ਵਿੱਚ ਲਈਏ ਨਾ ਤੇ ਪ੍ਰੋਪਗੈਂਡਾ ਕਰੀ ਵਗਾਲੇ ਕੁਝ ਨਹੀਂ ਚਲੋ ਠੀਕ ਹੈ ਬਾੜਾ ਸਾਹਿਬ ਬੇਨਤੀ ਇਹ ਆ ਵੀ ਜਿਹੜਾ ਇਹ ਕਰ ਰਹੇ ਨੇ ਕਿ ਮੁੱਦਾ ਇਹਨਾਂ ਚੁੱਕਿਆ ਵਾ ਵੀ ਇਹ ਮਰੇ ਮਤਲਬ ਕਬਰਾਂ ਦਾ ਥਾਂ ਕਬਰਿਸਤਾਨ ਦਾ ਵਾ ਇਹ ਤੇ ਸਾਰਾ ਵਰਕ ਬੋਰਡ ਦਾ ਥਾਂ ਵਾ ਜਿਹੜਾ ਪੁਰਾਣੇ ਸਮੇਂ ਤੇ ਜੋ-ਜੋ ਪਿੰਡ ਨੂੰ ਲੋੜ ਪਈ ਜਿਹੜੀ ਜਿਹੜੀ ਚੀਜ਼ ਦੀ ਇਹਦੇ ਵਿੱਚ ਬਣਾਈ ਗਈ ਇਹਦੇ ਵਿੱਚ ਗੁਰਦੁਆਰਾ ਵੀ ਬਣਾਇਆ ਗਿਆ ਵਰਕ ਬੋਰਡ ਦੇ ਥਾਂ ਵਿੱਚ ਹੀ ਬਣਿਆ ਫਿਰ ਜੰਜਕਰ ਜਿਹੜਾ ਉਹ ਵੀ ਵਰਕ ਬੋਰਡ ਦੇ ਥਾਂ 'ਚ ਬਣਿਆ ਇੱਥੇ ਆ ਕੇ ਅੱਗੇ ਚਰਚ ਜਿਹੜੀ ਆ ਉਹ ਵੀ ਵਰਕਬੋਰਡ ਦੇ ਥਾਂ 'ਚ ਹੀ ਬਣੀ ਆ। ਇਹ ਜਿਹੜਾ ਵਾ ਅੱਜ ਤੋਂ ਘੱਟ ਤੋਂ ਘੱਟ ਸਰਪੰਚ ਜਗਜੀਤ ਸਿੰਘ ਜਦੋਂ ਰਹੇ ਨੇ ਅੱਜ ਤੋਂ ਘੱਟ ਤੋਂ ਘੱਟ 40 ਸਾਲ ਤੋਂ ਵੱਧ ਟਾਈਮ ਹੋ ਸਕਦਾ ਜਦੋਂ ਦੀ ਕਿ ਕੀਤੀ ਮੋਨੂ ਦਾ ਮੇਰੇ ਖਿਆਲ ਜਨਮ ਵੀ ਨਹੀਂ ਹੋਣਾ ਉਦੋਂ ਦਾ। ਜਦੋਂ ਉਹਦੀ ਇਹ ਕੰਦ ਜਿਹੜੀ ਆ ਕੀਤੀ ਗਈ ਆ ਉਦੋਂ ਤੇ ਕਬਰਾਂ ਵਧਾਉਂਦੀ ਕੋਈ ਲੋੜ ਨਹੀਂ ਪਈ। ਅੱਜ ਕਿਉਂ ਪਈ? ਕਿਉਂਕਿ ਇਹਨੇ 10 ਸਾਲ ਦੇ ਵਿੱਚ ਪਿੰਡ ਲਈ ਡਿਵੈਲਪਮੈਂਟ ਦਾ ਕੰਮ ਹੀ ਕੋਈ ਨਹੀਂ ਕਰਾਇਆ। ਸਿਰਫ ਲੋਕਾਂ ਨੇ ਇਹਨੇ ਦਿੱਤਾ ਕੀ ਜਿੰਨੇ ਇਹਦੇ ਨਾਲ ਲੱਗੇ ਨੇ ਦਿੱਤਾ ਇੱਕ ਨਸ਼ਾ ਦਿੱਤਾ ਇਹਨੇ ਜਰੂਰ ਨਸ਼ਾ ਦਿੱਤਾ ਸ਼ਰਾਬ ਦਾ ਨਸ਼ਾ ਦੇ ਦਿੱਤਾ ਤੇ ਜਾਂ ਲੋਕਾਂ ਨੂੰ ਪੈਸਿਆਂ ਨਾਲ ਖਰੀਦਿਆ ਪੈਸੇ ਦਿੱਤੇ ਨੇ ਇਹ ਇਹਨੇ ਕੰਮ ਕੀਤਾ ਪਰ ਪਿੰਡ ਦੇ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਤੁਸੀਂ ਝਾਤ ਮਾਰ ਕੇ ਵੇਖੋ ਸਾਰੇ ਪਿੰਡ ਦੇ ਵਿੱਚ ਕਿ ਕੋਈ ਇਹਨੇ ਕੰਮ ਚੰਜਦਾ ਕੀਤਾ ਜਿਹੜਾ ਸਲਾਂਗਾ ਜੋਗ ਏਪੀ ਨੇ ਆਹ ਕੰਮ ਕੀਤਾ ਜੇ ਸੀਵਰ ਪਾਇਆ ਤੇ ਉਹ ਸਾਰੇ ਬੰਦ ਨੇ ਅਜੇ ਤੱਕ ਢੱਕਣ ਨਹੀਂ ਇਹਨੇ ਸਾਰੇ ਪੂਰੇ ਹੋਏ ਉਹ ਦੁਬਾਰਾ ਜਦੋਂ ਅਸੀਂ ਨਗਰ ਕੀਰਤਨ ਕੱਢਿਆ ਤੇ ਉਦੋਂ ਇਹਨੇ ਸਰਪੰਚ ਗਰਬੀਤ ਸਿੰਘ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਉਹ ਟੱਕਣ ਜਿਹੜੀਆਂ ਪੂਰੇ ਕਰਾਏ ਨੇ ਤੇ ਸਾਡੇ ਕੋਲ ਲੱਗ ਭੱਗ ਜਿਹੜੀਆਂ ਉਧਰ ਐ ਐਸਬੀਸੀ ਕੋਟੇ ਦੀਆਂ ਤਰ੍ਹਾਂ ਨੇ ਘੜ ਤੋਂ ਘਟ ਮੇਰੇ ਖਿਆਲ ਡੇਢ ਕਿਲਾ ਸਾਡੀ ਉਧਰ ਵੀ ਹੈਗੀਆਂ ਨੇ ਤੇ ਆਪਾਂ ਉਧਰ ਵੀ ਜਾ ਸਕਦੇ ਆ ਜੇ ਬਹੁਤੀ ਲੋੜ ਪੈਂਦੀ ਆ ਅਵਲ ਤੇ ਇੱਥੇ ਇੰਨਾ ਜਗ੍ਹਾ ਵਾ ਤੁਸੀਂ ਅੰਦਰ ਜਾ ਕੇ ਦੇਖੋ ਉਹਦੇ ਵੱਲ ਝਾਤ ਮਾਰੋ ਆਪ ਕਿ ਕਿੰਨੀ ਜਗ੍ਹਾ ਵਾ ਉਹਦੇ ਵਿੱਚ ਤੇ ਘਰ ਤੋਂ ਘਰ ਸਾਰੇ ਬਾੜ ਸਾਹਿਬ ਵੀ 20% ਸਾਰੇ ਹੋਣੇ ਆ ਜਿਹੜੇ ਮਤਲ ਦਫਨ ਕਰਨ ਵਾਲੇ ਨੇ ਠੀਕ ਹੈ ਜੀ ਪਿੰਡ ਦੇ ਵਿੱਚ 20% ਹੋਣਗੇ ਜਿਹੜੇ ਦਫਨ ਕਰਨ ਵਾਲੇ ਨੇ ਬਾਕੀ ਤੇ ਸਾਰੇ ਸੰਸਕਾਰ ਵਾਲੇ ਨੇ ਤੇ ਉਹ ਜਗਾ ਸਾਰੀ ਪਈ ਉਹ ਬੁਰਦੇ ਦਪਣ ਵਾਸਤੇ ਹੈ ਤੇ ਉਦੋਂ 40 ਸਾਲ ਦੀ ਤੇ ਇਹਨਾਂ ਲੋਡ ਦੀ ਪਈ ਵੀ ਉਦੋਂ ਮਰਦੇ ਪਕੇ ਹੋੜ ਜਾਂਦੇ ਮਤਲ ਡੈਥ ਹੋਣ ਲੱਗ ਗਈ ਹੈ ਤੇ ਉਦੋਂ ਹੁੰਦੀ ਨਹੀਂ ਕਿ ਇਹ ਬੇਮਰਿਆਦ ਆ ਸਾਰੀਆਂ ਜਿਹੜੀਆਂ ਗੱਲਾਂ ਕਰ ਰਹੇ ਨੇ ਕੋਈ ਨਹੀਂ ਆ ਗਈ ਵਰਕ ਬੋਰਡ ਦੀ ਜਗਾ ਵਾ ਚਲੋ ਪਿੰਡ ਦੀ ਭਲਾਈ ਵਾਸਤੇ ਇਹ ਸਰਪੰਚ ਸਾਹਿਬ ਹੁਣ ਆ ਦੇ ਚਲੋ ਇਹਨਾਂ ਕਿਰਪਾ ਕੀਤੀ ਹੈ ਪਿੰਡ ਵਾਸਤੇ ਚੰਗੀਆਂ ਕੰਮ ਜਿਹੜੇ ਆ ਸ਼ੁਰੂ ਕਰ ਦਿੱਤਾ ਕੋਈ ਮਾੜੀ ਗੱਲ ਨਹੀਂ ਇਧਰ ਦੇਖੋ ਕਿੰਨਾ ਸਾਰਾ ਗਰਾਊਂਡ ਆ ਉਹ ਵੀ ਬੜਵਾ ਰਹੀ ਆ ਸਾਰੀ ਸੰਗਤ ਨੇ ਆਪ ਇਹ ਇੱਥੇ ਪੈਸੇ ਲਾ ਕੇ ਆਪਣੇ ਕੋਲੋਂ ਲਾ ਕੇ ਆ ਗਰਾਊਂਡ ਦੀ ਸਫਾਈ ਕਰਾ ਕੇ ਇਥੋਂ ਜਿੰਨਾ ਗੰਦ ਆ ਉਹ ਚਕਾਇਆ ਇਥੇ ਤੇ ਜਾਂ ਜਮਣੇ ਯਾਦ ਕਰ ਰਹੇ ਨੇ ਗੱਲਾਂ